ਅੰਦਰ ਆ ਗਏ ਆ ਜੀ ਮੱਥਾ ਟੇਕਣ ਵਾਸਤੇ। ਸੰਗਤਾਂ ਤੁਸੀਂ ਦੇਖ ਹੀ ਰਹੀਆਂ, ਬਹੁਤ ਜ਼ਿਆਦਾ ਹੋ ਗਈਆਂ ਨੇ। ਤੇ ਆਹ ਨਲਕੇ ਕੋਲ ਵੀ ਤੁਹਾਨੂੰ ਆਪਾਂ ਲੈ ਕੇ ਜਾਣਾ ਹੈ। ਨਲਕੇ ਦਾ ਵੀ ਇਤਿਹਾਸ ਪੁੱਛਾਂਗੇ, ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਅਗਰ ਕੋਈ ਦੱਸ ਸਕੇ। ਹੁਣ ਅੰਦਰ ਜਾ ਰਹੇ ਹਾਂ ਜੀ ਮੱਥਾ ਟੇਕਣ ਵਾਸਤੇ। ਮੈਂ ਆਪ ਖੁਦ ਪਹਿਲੀ ਵਾਰੀ ਆ ਰਿਹਾ। ਤੇ ਆਹ ਲੰਗਰ ਹਾਲ ਹੈ ਜੀ, ਬਹੁਤ ਹੀ ਵਿਸ਼ਾਲ ਲੰਗਰ ਹਾਲ ਹੈ। ਮੱਥਾ ਟੇਕ ਲਿਆ ਜੀ, ਬਾਹਰ ਆ ਗਏ ਆਪਾਂ ਮੱਥਾ ਟੇਕ ਕੇ।
ਹਾਰਦਾ
ਪਹੁੰਚ ਗਏ ਆ ਜੀ ਆਪਾਂ, ਗੱਡੀ ਲਾ ਦਿੱਤੀ ਆ ਤੇ ਹੁਣ ਜਾ ਰਹੇ ਆ ਜੀ ਰਾਜਾ ਸਾਹਿਬ ਜੀ ਵੱਲ। ਅੱਜ ਜਾ ਰਹੇ ਹਾਂ ਜੀ ਰੱਬੀ ਜੋਤ ਧੰਨ ਧੰਨ Nabh kanwal raja sahib ji ਦੇ ਆਪਾਂ ਜਾ ਰਹੇ ਹਾਂ। ਸੋ ਅਗਰ ਤੁਸੀਂ ਇਹ ਵੀਡੀਓ ਨਹੀਂ ਦੇਖਣੀ ਤਾਂ ਤੁਸੀਂ ਇਹ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ 'ਚ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਅਗਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ, ਡਾਇਰੈਕਟ ਜਗ੍ਹਾ ਤੇ ਹੀ ਪਹੁੰਚਣਾ ਚਾਹੁੰਦੇ ਹੋ ਰਾਜਾ ਸਾਹਿਬ ਜੀ ਦੇ, ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸੋ ਥੋੜ੍ਹੀ ਬਹੁਤ ਜਾਣਕਾਰੀ ਰਾਜਾ ਸਾਹਿਬ ਜੀ ਬਾਰੇ ਦੇ ਦਿੰਦੇ ਹਾਂ ਜੀ, ਜਿੰਨੀ ਕੁ ਆਪਾਂ ਨੂੰ ਪਤਾ ਲੱਗੀ ਇੰਟਰਨੈਟ ਤੋਂ। ਸੋ ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਵਿੱਚ ਮਾਤਾ ਸਾਹਿਬ ਦੇਵੀ ਜੀ ਦੇ ਕੁੱਖੋਂ ਹੋਇਆ ਸੀ। ਆਪ ਜੀ ਦੇ ਪਿਤਾ ਮੰਗਲਦਾਸ ਜੀ ਪਹਿਲਾਂ ਤੋਂ ਹੀ ਸਾਧੂ ਸੰਤਾਂ ਦੀ ਸੇਵਾ ਕਰਿਆ ਕਰਦੇ ਸੀ। ਉਹ ਤਾਂ ਵੈਸੇ ਆਪ ਵੀ ਇੱਕ ਤਰ੍ਹਾਂ ਨਾਲ ਸਾਧੂ ਸੰਤ ਹੀ ਸਨ, ਕਿਉਂਕਿ ਬਹੁਤ ਲੰਮਾ ਸਮਾਂ ਔਲਾਦ ਨਾ ਹੋਣ ਕਰਕੇ ਹੀ ਉਹਨਾਂ ਦੀ ਜੋ ਬਿਰਤੀ ਆ, ਜੋ ਉਹਨਾਂ ਦਾ ਰਹਿਣਾ ਸਹਿਣਾ ਆ, ਉਹ ਸਾਧੂ ਸੰਤਾਂ ਵਾਲਾ ਹੀ ਹੋ ਚੁੱਕਾ ਸੀ। ਇੱਕ ਦਿਨ ਭਗਤੀ ਵਿੱਚ ਨਿਪੁੰਨ ਹੋਏ ਉਹਨਾਂ ਨੂੰ ਅਕਾਲ ਪੁਰਖ ਦਾ ਜੋ ਆ ਉਹ ਬਚਨ ਸੁਣਾਈ ਦਿੱਤਾ ਕਿ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੋਵੇਗਾ, ਜੋ ਕਿ ਗਰੀਬਾਂ ਮਜਲੂਮਾਂ ਦੀ ਰੱਖਿਆ ਕਰਨਗੇ ਤੇ ਸਾਰੀ ਦੁਨੀਆ ਉਹਨਾਂ ਨੂੰ ਇੱਕ ਦਿਨ ਯਾਦ ਕਰਿਆ ਕਰੇਗੀ। ਵੈਸੇ ਤਾਂ ਹਰ ਕੋਈ ਇਸ ਲੋਕੇਸ਼ਨ ਨੂੰ ਜਾਣਦਾ ਆ, ਪਰ ਅਗਰ ਤੁਸੀਂ ਪਹਿਲੀ ਵਾਰ ਆ ਰਹੇ ਹੋ ਤਾਂ ਤੁਸੀਂ ਗੂਗਲ ਮੈਪ ਦਾ ਇਸਤੇਮਾਲ ਕਰ ਸਕਦੇ ਹੋ। ਤੁਸੀਂ ਗੂਗਲ ਮੈਪ ਦੇ ਵਿੱਚ ਰਸੋਖਾਨਾ ਸ਼੍ਰੀ Nabh kanwal raja sahib ji ਭਰਨਾ ਹੈ ਤੇ ਤੁਸੀਂ ਆਪਣੀ ਲੋਕੇਸ਼ਨ ਤੇ ਪਹੁੰਚ ਜਾਓਗੇ। ਜਿੱਥੋਂ ਵੀ ਤੁਸੀਂ ਆਉਣਾ ਆ, ਤੁਹਾਨੂੰ ਐਗਜ਼ੈਕਟਲੀ ਇਸ ਲੋਕੇਸ਼ਨ ਤੇ ਗੂਗਲ ਮੈਪ ਜਿਹੜਾ ਆ ਉਹ ਲੈ ਕੇ ਆ ਜਾਊਗਾ। ਬਾਕੀ ਤੁਸੀਂ ਬੰਗਿਆਂ ਪਹੁੰਚ ਕੇ ਵੀ ਕਿਸੇ ਨੂੰ ਵੀ ਪੁੱਛ ਸਕਦੇ ਹੋ ਇਸ ਜਗ੍ਹਾ ਬਾਰੇ। ਸੋ ਆਪਾਂ ਪਹੁੰਚ ਗਏ ਹਾਂ ਜੀ, ਗੱਲਾਂ ਕਰਦੇ ਕਰਦੇ ਹੀ ਰਸਤੇ ਵਿੱਚ ਤੇ ਆਪਾਂ ਪਹੁੰਚ ਚੁੱਕੇ ਹਾਂ। ਬਸ ਹੁਣ ਥੋੜ੍ਹੀ ਦੇਰ ਤੱਕ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਗਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਹੁਣ ਪਾਰਕਿੰਗ ਦੇ ਵਿੱਚ ਗੱਡੀ ਲਗਾ ਦਈਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਲਓ ਜੀ, ਪਹੁੰਚ ਗਏ ਆਪਾਂ ਰਾਜਾ ਸਾਹਿਬ ਜੀ ਤੇ ਪਾਰਕਿੰਗ 'ਚ ਲਾਤੀ ਆਪਾਂ ਗੱਡੀ। ਹੁਣ ਚੱਲਦੇ ਹਾਂ ਅੱਗੇ।
ਰਾਜਾ ਸਾਹਿਬ ਜੀ ਨੂੰ ਰਸੋਖਾਨਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸੇ ਜਗ੍ਹਾ ਤੇ ਹੀ ਰਾਜਾ ਸਾਹਿਬ ਜੀ ਨੇ ਪਿੰਡ ਮਜਾਰੇ ਦੇ ਵਿੱਚ ਲੰਗਰ ਦੀ ਸ਼ੁਰੂਆਤ ਕੀਤੀ ਸੀ। ਉੱਨੀ ਸੌ ਸੋਲਾਂ ਦੇ ਵਿੱਚ ਰਾਜਾ ਸਾਹਿਬ ਜੀ ਨੇ ਇੰਦਰਜੀਤ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਲੰਗਰ ਦੀ ਸ਼ੁਰੂਆਤ ਕੀਤੀ ਜਾਵੇ, ਮਹੂਰਤ ਕੀਤਾ ਜਾਵੇ। ਸੋ ਬਾਬਾ ਮਾਨਾ ਜੀ ਨੂੰ ਉਹਨਾਂ ਨੇ ਸਾਰੇ ਲੰਗਰ ਦਾ ਜੋ ਕਾਰ ਵਿਹਾਰ ਆ ਉਹ ਸੌਂਪ ਦਿੱਤਾ ਤੇ ਇੰਦਰਜੀਤ ਸਿੰਘ ਜੀ ਨੇ ਆਪ ਬੈਠ ਕੇ ਸਾਰਾ ਲੰਗਰ ਤਿਆਰ ਕਰਵਾਇਆ। ਸਭ ਤੋਂ ਪਹਿਲਾਂ ਚਿੜੀਆਂ, ਪੰਛੀਆਂ ਤੇ ਹੋਰ ਜਾਨਵਰਾਂ ਨੂੰ ਜਿਹੜਾ ਆ ਇਹ ਲੰਗਰ ਛਕਾਇਆ ਗਿਆ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਇਹ ਜੋ ਲੰਗਰ ਆ ਉਹ ਛਕਾਇਆ ਗਿਆ। ਰਸੋਖਾਨੇ ਦੇ ਵਿੱਚ ਹੀ ਇੱਕ ਥੜਾ ਬਣਿਆ ਹੋਇਆ ਸੀ, ਜਿੱਥੇ ਕਿ ਮਹਾਰਾਜ ਜੀ, ਰਾਜਾ ਸਾਹਿਬ ਜੀ ਆਪ ਬੈਠਿਆ ਕਰਦੇ ਸੀ। ਫਿਰ ਉਸ ਜਗ੍ਹਾ ਤੇ ਇੱਕ ਦੋ ਖਣ ਦਾ ਕਮਰਾ ਬਣਾ ਦਿੱਤਾ ਗਿਆ ਤੇ ਉੱਥੇ ਪਲੰਘ ਵੀ ਡਾਹ ਦਿੱਤਾ ਗਿਆ। ਮਹਾਰਾਜ ਜੀ, ਰਾਜਾ ਸਾਹਿਬ ਜੀ ਉਹਨੂੰ ਆਪਣਾ ਤਖਤ ਕਿਹਾ ਕਰਦੇ ਸੀ, ਜਿੱਥੇ ਉਹ ਆਪ ਵੀ ਮੱਥਾ ਟੇਕਦੇ ਸੀ ਤੇ ਸੰਗਤਾਂ ਨੂੰ ਵੀ ਮੱਥਾ ਟੇਕਣ ਵਾਸਤੇ ਕਹਿੰਦੇ ਸੀ। ਬਾਅਦ ਵਿੱਚ ਇਸੇ ਜਗ੍ਹਾ ਤੇ ਹੀ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ ਉੱਨੀ ਸੌ ਚਾਲੀ ਦੇ ਵਿੱਚ, ਭਾਦਰੋਂ ਦੇ ਵਿੱਚ। ਉਸੇ ਹੀ ਜਗ੍ਹਾ ਤੇ ਹੁਣ ਰਾਜਾ ਸਾਹਿਬ ਜੀ ਦੀ ਸਮਾਧ ਬਣੀ ਹੋਈ ਹੈ, ਜਿਹਨੂੰ ਕਿ ਸੋਨੇ ਦੇ ਨਾਲ ਸਜਾਇਆ ਗਿਆ ਹੈ। ਬਾਬਾ ਮਾਨਾ ਜੀ ਤੋਂ ਬਾਅਦ ਰਾਜਾ ਸਾਹਿਬ ਜੀ ਨੇ ਰਸੋਖਾਨੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਆਪਣੇ ਹੀ ਸੇਵਾਦਾਰ ਮਹੰਤ ਪੂਰਨ ਦਾਸ ਜੀ ਨੂੰ ਸੌਂਪ ਦਿੱਤੀ। ਭਗਤ ਪੂਰਨ ਦਾਸ ਜੀ ਨੇ ਰਸੋਖਾਨੇ ਦੀ ਜ਼ਿੰਮੇਵਾਰੀ ਜਿਹੜੀ ਆ ਬਹੁਤ ਹੀ ਤਨਦੇਹੀ ਦੇ ਨਾਲ ਨਿਭਾਈ। ਉਹਨਾਂ ਨੇ ਇਸ ਰਸੋਖਾਨੇ ਨੂੰ ਇੱਕ ਅਲੱਗ ਹੀ ਮੁਕਾਮ ਤੇ ਪਹੁੰਚਾ ਦਿੱਤਾ। ਆਖਰਕਾਰ ਉਹ ਵੀ ਆਪਣਾ ਸਰੀਰਕ ਜਾਮਾ ਛੱਡ ਕੇ ਇਸ ਸੰਸਾਰ ਤੋਂ ਚਲੇ ਗਏ ਤੇ ਉਹ ਵੀ ਰਾਜਾ ਸਾਹਿਬ ਜੀ ਦੇ ਨਾਲ ਇੱਕਮਿੱਕ ਹੋ ਗਏ। ਰਾਜਾ ਸਾਹਿਬ ਜੀ ਮਹੰਤ ਪੂਰਨ ਦਾਸ ਜੀ ਦੇ ਕੋਲੋਂ ਆਪ ਬੈਠ ਕੇ ਸੇਵਾ ਕਰਵਾਇਆ ਕਰਦੇ ਸੀਗੇ। ਮਹੰਤ ਪੂਰਨ ਦਾਸ ਜੀ ਸੇਵਾ ਦੀ ਇੱਕ ਮਿਸਾਲ ਸਨ। ਇਸੇ ਹੀ ਨਗਰ ਮਜਾਰਾ ਦੇ ਵਿੱਚ ਰਾਜਾ ਸਾਹਿਬ ਜੀ ਦਾ ਆਪਣਾ ਘਰ ਵੀ ਮੌਜੂਦ ਹੈ, ਜਿਹਨੂੰ ਕਿ ਬਾਬਾ ਮੰਗੋ ਦਾ ਘਰ ਵੀ ਕਿਹਾ ਜਾਂਦਾ ਹੈ। ਬਹੁਤਾ ਸਮਾਂ ਮਹਾਰਾਜ ਜੀ ਇਸੇ ਘਰ ਵਿੱਚ ਰਿਹਾ ਕਰਦੇ ਸਨ ਤੇ ਇਹਨੂੰ ਆਪਣਾ ਘਰ ਕਿਹਾ ਕਰਦੇ ਸਨ। ਪੂਰਾ ਪਰਿਵਾਰ ਹਮੇਸ਼ਾ ਹੀ ਉਹਨਾਂ ਦੀ ਸੇਵਾ ਵਾਸਤੇ ਹਾਜ਼ਰ ਰਹਿੰਦਾ ਸੀ। ਇਸੇ ਘਰ ਦੇ ਵਿੱਚ ਉਹਨਾਂ ਦੀਆਂ ਕਈ ਨਿਸ਼ਾਨੀਆਂ, ਉਹਨਾਂ ਦੇ ਕੱਪੜੇ, ਦਰੀ, ਪਲੰਘ, ਘੜਾ, ਲੋਹੇ ਦੇ ਕਈ ਬਰਤਨ ਤੇ ਮਿੱਟੀ ਦੇ ਕਈ ਬਰਤਨ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। ਇਸ ਕਲਯੁਗੀ ਸੰਸਾਰ ਦੇ ਵਿੱਚ ਬ੍ਰਹਮ ਗਿਆਨੀ ਮਹਾਂਪੁਰਸ਼ ਦੇ ਰੂਪ ਵਿੱਚ ਆ ਕੇ ਆਪ ਜੀ ਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕੀਤੀਆਂ।
ਅਗਰ ਕੋਈ ਵੀ ਸੱਚੇ ਮਨੋਂ ਕੋਈ ਮਨੋਕਾਮਨਾ ਲੈ ਕੇ ਆਪ ਜੀ ਦੇ ਦਰ ਤੇ ਆਇਆ ਤੇ ਤੁਸੀਂ ਹਮੇਸ਼ਾ ਹੀ ਉਹ ਪੂਰੀਆਂ ਕੀਤੀਆਂ। ਸੋ ਤੁਸੀਂ ਵੀ ਆਓ ਤੇ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰੋ। ਸੱਚੇ ਮਨੋਂ ਆਓ, ਆਪਣੇ ਪਰਿਵਾਰ ਸਕੇ ਸੰਬੰਧੀਆਂ ਦੇ ਨਾਲ ਆਓ ਤੇ ਸੱਚੇ ਮਨੋਂ ਆ ਕੇ ਆਪਣੀਆਂ ਜਿਹੜੀਆਂ ਮਨੋਕਾਮਨਾ ਤੁਸੀਂ ਪੂਰੀਆਂ ਕਰੋ। ਮੱਥਾ ਟੇਕਣ ਤੋਂ ਬਾਅਦ ਹੁਣ ਬਾਹਰ ਜਾਵਾਂਗੇ, ਤੁਹਾਨੂੰ ਉਸ ਨਲਕੇ ਦੇ ਵੀ ਦਰਸ਼ਨ ਕਰਾਵਾਂਗੇ ਜੋ ਕਿ ਰਾਜਾ ਸਾਹਿਬ ਜੀ ਨੇ ਆਪ ਲਵਾਇਆ ਸੀ। ਜਿੱਦਾਂ ਕਿ ਮੈਨੂੰ ਉੱਥੇ ਪੁੱਛਣ ਤੇ ਪਤਾ ਲੱਗਾ, ਮੈਂ ਕਈਆਂ ਲੋਕਾਂ ਨੂੰ ਉਸ ਨਲਕੇ ਦੇ ਬਾਰੇ ਪੁੱਛਿਆ ਤੇ ਮੈਨੂੰ ਇਹ ਸੁਣਨ ਨੂੰ ਆਇਆ ਕਿ ਰਾਜਾ ਸਾਹਿਬ ਜੀ ਨੇ ਉਹ ਜੋ ਨਲਕਾ ਆ ਉਹ ਆਪਣੇ ਹੱਥੀਂ ਲਵਾਇਆ ਸੀ ਤੇ ਲੋਕ ਉਸ ਨਲਕੇ ਦੇ ਉੱਪ- ਵਿੱਚੋਂ ਜਿਹੜਾ ਪਾਣੀ ਨਿਕਲਦਾ ਆ ਉਹਨੂੰ ਪੀਂਦੇ ਆ ਤੇ ਆਪਣੇ ਘਰ ਵੀ ਨਾਲ ਲੈ ਕੇ ਜਾਂਦੇ ਆ, ਜਿਹਨੂੰ ਪੀਣ ਦੇ ਨਾਲ ਕਿਹਾ ਜਾਂਦਾ ਹੈ ਕਿ ਦੁੱਖ ਤਕਲੀਫਾਂ ਜਿਹੜੀਆਂ ਆ ਉਹ ਦੂਰ ਹੁੰਦੀਆਂ ਆ। ਸੋ ਉਹ ਨਲਕਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਬਾਹਰ ਜਾਂਦੇ ਹਾਂ ਤੇ ਤੁਹਾਨੂੰ ਉਹ ਜਿਹੜਾ ਨਲਕਾ ਆ ਉਹ ਵੀ ਦਿਖਾਵਾਂਗੇ। ਬਾਕੀ ਤੁਸੀਂ ਦੇਖ ਹੀ ਰਹੇ ਆ ਸੰਗਤਾਂ ਕਿੰਨੀਆਂ ਹੁੰਮ ਹੁਮਾ ਕੇ ਆਈਆਂ ਆ। ਐਤਵਾਰ ਦਾ ਇਹ ਦਿਨ ਸੀ। ਪਹਿਲਾਂ ਰਸ਼ ਬਹੁਤ ਘੱਟ ਸੀ ਤੇ ਉਸ ਤੋਂ ਬਾਅਦ ਹੌਲੀ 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 ਜਿਹੜਾ ਰਸ਼ ਆ ਉਹ ਵੱਧਦਾ ਗਿਆ। ਮੈਂ ਇੱਕ ਸਾਈਡ ਤੇ ਹੋ ਕੇ ਵੀਡੀਓ ਬਣਾ ਰਿਹਾ ਤਾਂ ਕਿ ਤੁਹਾਨੂੰ ਦਿਖਾ ਸਕਾਂ। ਹੁਣ ਉਸ ਨਲਕੇ ਵੱਲ ਜਾ ਰਹੇ ਹਾਂ ਜੋ ਕਿ ਦੱਸਿਆ ਜਾਂਦਾ ਆ ਕਿ ਰਾਜਾ ਸਾਹਿਬ ਜੀ ਨੇ ਹੀ ਲਵਾਇਆ ਸੀ ਤੇ ਰਾਜਾ ਸਾਹਿਬ ਜੀ ਇਸ ਵਿੱਚੋਂ ਪਾਣੀ ਕੱਢਿਆ ਕਰਦੇ ਸੀ।
ਇਸ ਨਲਕੇ ਬਾਰੇ ਦੱਸੋਗੇ ਮਾੜਾ ਜਿਹਾ?
ਬਾਬੇ ਬਾਬੇ ਜਿਹੜੇ ਰਾਜਾ ਸਾਹਿਬ ਉਹ ਵੀ ਇੱਥੇ ਗੇੜਦੇ ਹੁੰਦੇ ਸੀ ਨਲਕਾ ਏਦਾਂ ਹੀ, ਪਾਣੀ ਕੋਈ ਪੀਵੇ ਨਾ ਪੀਵੇ।
ਕਿਹਨਾਂ ਨੇ ਲਾਇਆ ਸੀ?
ਔਰ ਰਾ- ਰਾਜਾ ਸਾਹਿਬ ਜੀ ਸਾਹਿਬ ਜੀ ਨੇ ਲਾਇਆ ਸੀ ਨਾ।
ਕਿੰਨਾ ਕੁ ਪੁਰਾਣਾ ਨਲਕਾ?
ਇਹ ਨਹੀਂ ਪਤਾ ਬਾਈ, ਕਾਫੀ ਬਹੁਤ ਪੁਰਾਣਾ।
ਬਹੁਤ ਪੁਰਾਣਾ। ਬਹੁਤ ਪੁਰਾਣਾ ਨਾ।
ਨਲਕੇ ਦੇ ਬਿਲਕੁਲ ਪਿੱਛੇ ਇੱਕ ਬਹੁਤ ਵਿਸ਼ਾਲ ਦਰਖਤ ਆ, ਜਿੱਥੇ ਕਿ ਇੱਕ ਸਾਈਡ ਤੇ ਜਗ੍ਹਾ ਬਣੀ ਹੋਈ ਹੈ ਜਿੱਥੇ ਕਿ ਤੇਲ ਵਗੈਰਾ ਸਰ੍ਹੋਂ ਦਾ ਪਾਇਆ ਜਾਂਦਾ। ਜੋ ਤੁਸੀਂ ਤੇਲ ਲਿਆਉਂਦੇ ਹੋ ਉਸ ਨੂੰ ਤੁਸੀਂ ਇਸ ਜਗ੍ਹਾ ਤੇ ਪਾਉਣਾ ਆ। ਤੁਸੀਂ ਧਿਆਨ ਨਾਲ ਦੇਖ ਲਓ ਅਗਰ ਤੁਸੀਂ ਪਹਿਲੀ ਵਾਰੀ ਆ ਰਹੇ ਹੋ ਤਾਂ। ਹੁਣ ਲੰਗਰ ਹਾਲ ਤੁਹਾਨੂੰ ਦਿਖਾਉਂਦੇ ਆ ਜਾ ਕੇ, ਤੇ ਲੰਗਰ ਹਾਲ ਦਿਖਾਉਣ ਤੋਂ ਬਾਅਦ ਜੋ ਇੱਥੇ ਕਲਾਕਾਰ ਸਿੰਗਰ ਆਏ ਹੋਏ ਨੇ ਉਹਨਾਂ ਦੀ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾਵਾਂਗੇ। ਬਹੁਤ ਹੀ ਸੋਹਣਾ ਗਾ ਰਹੇ ਸੀਗੇ।
ਆਇਆ ਜੀ ਲੰਗਰ ਹਾਲ, ਬਹੁਤ ਹੀ ਵਿਸ਼ਾਲ ਲੰਗਰ ਹਾਲ ਜੋ ਆ ਬਣਾਇਆ ਗਿਆ ਆ। ਤੁਸੀਂ ਪਿੱਛੇ ਦੇਖ ਹੀ ਰਹੇ ਹੋ ਪੱਖੇ ਵੀ ਕਿੰਨੇ ਵਿਸ਼ਾਲ ਆ। ਗਰਮੀ ਤਾਂ ਬਿਲਕੁਲ ਨਹੀਂ ਸੀ ਲੱਗ ਰਹੀ ਇੱਥੇ, ਹਾਲਾਂਕਿ ਗਰਮੀ ਬਹੁਤ ਜ਼ਿਆਦਾ ਸੀ ਜਿਸ ਟਾਈਮ ਮੈਂ ਆਇਆ। ਤੁਸੀਂ ਦੇਖ ਰਹੇ ਹੋ ਧੁੱਪ ਵੀ ਕਿੰਨੀ ਚਮਕ ਰਹੀ ਆ ਤੇ ਸੰਗਤਾਂ ਵੀ ਦੇਖੋ ਕਿੰਨੀਆਂ ਖੁੱਲੀਆਂ ਖੁੱਲੀਆਂ ਹੋ ਕੇ ਬੈਠੀਆਂ ਆ। ਸੋ ਛੱਤ ਦਾ ਵੀ ਡਿਜ਼ਾਈਨ ਜਿਹੜਾ ਬਹੁਤ ਵਧੀਆ ਆ, ਜਿਹਦੇ ਨਾਲ ਕਿ ਜੋ ਲੰਗਰ ਹਾਲ ਆ ਉਹ ਹਵਾਦਾਰ ਬਣਿਆ ਹੋਇਆ ਆ ਤਾਂ ਕਿ ਘੁੱਟਣ ਨਾ ਹੋਵੇ ਤੇ ਗਰਮੀ ਨਾ ਲੱਗੇ। ਉੱਪਰ ਪੱਖਿਆਂ ਦਾ ਵੀ ਦੇਖੋ ਕਿੰਨਾ ਵਧੀਆ ਜੋ ਆ ਉਹ ਪ੍ਰਬੰਧ ਕੀਤਾ ਗਿਆ ਆ। ਹੁਣ ਆਪਾਂ ਚੱਲਦੇ ਹਾਂ ਜੀ ਬਾਹਰ, ਲੰਗਰ ਵਗੈਰਾ ਛਕਣ ਤੋਂ ਬਾਅਦ। ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਜੋ ਸਿੰਗਰ ਗਾ ਰਹੇ ਨੇ ਇਸ ਸਥਾਨ ਤੇ, ਬਹੁਤ ਹੀ ਖੂਬਸੂਰਤ ਉਹ ਗਾ ਰਹੇ ਸੀ। ਥੋੜ੍ਹੀ ਜਿਹੀ ਝਲਕ ਆਪਾਂ ਤੁਹਾਨੂੰ ਉਹਨਾਂ ਦੀ ਵੀ ਦਿਖਾਵਾਂਗੇ।
ਮੈਂ ਨਹੀਂ ਕਿਸੇ ਤੋਂ ਹਾਰਦਾ, ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਬਾਜਾਂ ਵਾਲੇ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ, ਮੈਂ ਤੀਰ ਸੱਚੀ ਸਰਕਾਰ ਦਾ। ਓ
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨੇ ਹਿੱਕ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨੇ ਹਿੱਕ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰ ਨੂੰ ਜਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੋਜੀ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ, ਤਲਵਾਰ ਮੈਂ ਕਲਗੀ ਕਰਦੀ ਹਾਂ। ਓ ਹੋ।
ਹੋ ਮੈਨੂੰ ਕਿਤਨਾ ਪਿਆਰ ਨੇ ਕਰਦੇ ਨੀ ਕੀ ਦੱਸਾਂ ਤਲਵਾਰ, ਹਰਦਮ ਮੋਢੇ ਲਾ ਕੇ ਰੱਖਦੇ ਮੈਨੂੰ ਪ੍ਰੀਤਮ ਪਿਆਰ।
ਹੁਣ ਕਰਨ ਲੱਗੇ ਆ ਜੀ ਵਾਪਸੀ। ਉਮੀਦ ਹੈ ਇਹ ਛੋਟੀ ਜਿਹੀ ਵੀਡੀਓ ਰਾਜਾ ਸਾਹਿਬ ਜੀ ਦੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੇ ਬਾਕੀ ਆਪਾਂ ਪਲਾਂਟ ਵੀ ਲੈ ਲਏ ਉੱਥੋਂ, ਇਹਨਾਂ ਨੂੰ ਵੀ ਆਪਾਂ ਜ਼ਰੂਰ ਲਾਵਾਂਗੇ। ਤੇ ਹੋਰ ਵੀ ਆਪਾਂ ਵੀਡੀਓਜ਼ ਬਣਾਈਆਂ ਹੋਈਆਂ ਆ ਤੇ ਵਧੀਆ ਵਧੀਆ, ਇੱਕ ਨੰਬਰ ਤੇ ਤਾਂ ਦੋ ਨੰਬਰ ਤੇ ਵੀਡੀਓ, ਉਹ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਵਧੀਆ ਜਿਹਾ ਅਗਰ ਤੁਸੀਂ ਰਾਜਾ ਸਾਹਿਬ ਜੀ ਦੇ ਹੋ ਕੇ ਗਏ ਆ। ਤੇ ਇਹਨਾਂ ਨੂੰ ਵੀ ਆਪਾਂ ਲਾਵਾਂਗੇ। ਹੁਣ ਨੈਕਸਟ ਵੀਡੀਓ 'ਚ ਮਿਲਾਂਗੇ ਤੁਹਾਨੂੰ, ਤਦ ਤੱਕ ਲਈ ਬਾਏ ਆ ਜੀ ਸਾਰਿਆਂ ਨੂੰ।